ਬਾਹਰ ਨਿਕਲ ਕੇ ਥੋੜ੍ਹੀ ਜਿਹੀ ਗੱਲ ਕਰਨ ਡਈ ਹਾਂ। ਆਹੋ, ਹਾਂ, ਬਾਹਰ ਓਹਲੇ ਜਿਹੇ ਬਾਹਰ ਗੱਲ ਕਰਨ ਡਈ ਹਾਂ। ਮੈਂ ਕਿਹਾ ਮੈਂ ਤੈਨੂੰ ਕਹਿ ਦੇਣੀ ਆ ਬਈ ਉਹ ਨਾ ਮੈਂ ਮੰਨਦੀ ਨੀ ਕੁੜੀ। ਉਹਨੇ ਤੇ ਮੇਰਾ ਬੜਾ ਮੂਡ ਜਿਹਾ ਖਰਾਬ ਕੀਤਾ ਕੁੜੀ ਨੇ, ਮੰਨਦੀ ਨੀ ਪਈ। ਮੇਰਾ ਤੇ ਇਹੋ ਹੀ ਜ਼ੋਰ ਸੀਗਾ ਵੀ ਚੱਲ ਮੈਂ ਨਾ ਇਹਦਾ ਹੋ ਜਾਵੇ ਤੇ ਬਣਾ ਦਾਂ ਇਹਨੂੰ ਮੈਂ ਤੇਰੀ ਨੂੰਹ, ਤੇ ਚੱਲ ਕੋਈ ਗੱਲ ਨੀ। ਤੇ ਉਹ ਆਪਾਂ ਦਾ ਭੈਣ ਭਰਾਵਾਂ ਦਾ ਰਿਸ਼ਤਾ ਸੀਗਾ ਇਹਨਾਂ ਦੇ, ਕੁੜੀ ਮੁੰਡੇ ਦਾ ਬਦਲਣਾ ਸੀ, ਪਰ ਕੁੜੀ ਅਜੇ ਮੇਰੀ ਪੈਰਾਂ ਤੇ ਪਾਣੀ ਨੀ ਪੈਣ ਦੇਣ ਡਈ। ਨਾ, ਮੈਂ ਨੀ ਕਰਨਾ, ਮੈਂ ਨੀ ਕਰਾਉਣਾ, ਮੇਰਾ ਨਾ ਕਰੀਂ। ਅੱਗੋਂ ਮੈਨੂੰ ਹੋਰ ਹੋਰ ਸੁਣਾਉਂਦੀ ਆ ਗੱਲਾਂ। ਤੇ ਚੱਲ ਤੂੰ ਥੋੜਾ ਜਿਹਾ ਸਬਰ ਰੱਖ, ਕੋਈ ਨਾ, ਖਰੇ ਮੰਨ ਹੀ ਜਾਵੇ। ਜੇ ਮੰਨ ਜੇਗੀ ਤੇ ਕੋਈ ਨਾ, ਆਪਾਂ ਵਿਆਹ ਜਾਣਾ ਹੈ ਨਾ। ਤੈਨੂੰ ਮੈਂ ਜਿਹੜੀ ਗੱਲ ਕਹੀ ਸੀ ਨਾ, ਵਿਆਹ ਜਾਣਾ, ਵਿਆਹ ਜਾਣਾ, ਕੁੜੀਆਂ ਮੁੰਡੀਆਂ ਇਕੱਠੇ ਫਿਰਦੇ ਤੁਰਦੇ ਆ ਨਾ, ਤੇ ਕੀ ਪਤਾ ਵੇਖ ਕੇ ਇਹਦਾ ਮਨ ਹੋ ਹੀ ਜਾਏ ਵੀ ਚੱਲ ਮੰਮੀ ਠੀਕ ਹੀ ਕਹਿਣ ਡਈ ਹੈ। ਨਹੀਂ, ਤੇਰੇ ਭਾਈਏ ਨੂੰ ਤੇ ਅਜੇ ਮੈਂ ਕੋਈ ਨੀ ਪੁੱਛਿਆ। ਆਹੋ, ਤੈਨੂੰ ਪਤਾ ਤੇ ਹੈਗਾ ਕਿ ਮੈਂ ਤੇ ਮਨ ਮਰਜ਼ੀ ਆਪਣੀ ਕਰਨੀ ਆ। ਆਹੋ, ਮੈਂ ਤੇ ਆਪਣੀ ਮਨ ਮਰਜ਼ੀ ਕਰਨੀ ਆ। ਭਾਈਏ ਤੇਰੇ ਨੂੰ ਪੁੱਛ ਲਾਂਗੇ, ਉਹ ਤੇ ਚੱਲ ਮੰਨ ਹੀ ਜਾਊਗਾ, ਹੈਨਾ। ਉਹ ਨੀ ਗੱਲ ਜ਼ਿਆਦਾ, ਮੈਂ ਕੁੜੀ ਦੇ ਮੰਨਣ ਦੀ ਗੱਲ ਆ। ਕੁੜੀ ਮੰਨ ਜਾਵੇ ਨਾ ਤੇ ਫਿਰ ਤਾਂ ਭਾਈਏ ਨੂੰ ਕਿ ਮੈਂ ਕਿਹੜਾ ਕਦੀ ਕਿਸੇ ਨੂੰ ਜ਼ਿਆਦਾਤਰ ਉਹਨੂੰ ਕਦੀ ਪੁੱਛਿਆ, ਕੋਈ ਗੱਲ ਪੁੱਛੀ ਆ ਖਰੇ, ਉਹ ਵੀ ਫਿਰ ਵੀ ਚਲੋ ਕਹਿ ਦੂਗਾ, ਚੱਲ ਅੱਛਾ ਜਿਸ ਤਰ੍ਹਾਂ ਕਹਿੰਦੀ ਆ ਕਰ ਲੈਨੇ ਆ, ਕੋਈ ਗੱਲ ਨੀ। ਹੈਂ, ਉਹ ਤਾਂ ਕਹਿੰਦਾ ਸੀ ਹੋਰ ਗਾਂਹ ਪੜ੍ਹਾਵਾਂਗੇ, ਬਾਹਰ ਭੇਜਾਂਗੇ, ਤੇ ਜਦੋਂ ਮੈਂ ਉਹਨੂੰ ਕਹਿ ਤਾ ਵੀ ਲੈ 100 ਕਿੱਲੇ ਦੇ ਉਹ ਮਾਲਕ ਨੇ, ਦੋ ਛਿੰਦੇ ਨੇ ਮੁੰਡੇ ਨੇ, ਹੈਂ, ਕੁੜੀ ਛਿੰਦੇ ਦੀ ਹੈ ਕੋਈ ਨੀ ਗੀ, ਹੈਂ, ਤੇ ਚੱਲ ਇਹ ਆਪਣਾ ਭਈ ਆਪਣੀ ਕੁੜੀ ਰਾਜ ਕਰੂਗੀ। ਦੋਵਾਂ ਭਰਾਵਾਂ ਨੂੰ ਕੱਲ੍ਹ ਨੂੰ ਵੱਖਰੇ ਬਾਹਰੇ ਵੀ ਹੋ ਜਾਂਦੇ ਤੇ 50-50 ਕਿੱਲੇ ਆਉਂਦੇ ਨੇ। ਆਹੋ, ਹਾਂ, ਆਹੋ। ਭਾਈਏ ਤੇਰੇ ਦੇ ਤੇ ਤੂੰ ਫਿਕਰ ਨਾ ਕਰ, ਭਾਈਆ ਤੇਰਾ ਤੇ ਮੰਨ ਹੀ ਜਾਣਾ ਆ। ਤੇ ਕੁੜੀ ਦੀ ਆ। ਚੱਲ ਕੁੜੀ ਦੀ ਵੀ ਅਸੀਂ ਆਪਾਂ ਰੱਬ ਅੱਗੇ ਕਹਿੰਦੇ ਆ, ਰੱਬਾ ਵੀ ਤੂੰ ਇਹਨੂੰ ਕੁੜੀ ਦੇ ਮਨ ਦੇ ਵਿੱਚ ਸਮਰੱਥਾ ਪਾ, ਵੀ ਕੁੜੀ ਮੈਨੂੰ ਇੱਕ ਵਾਰੀ ਹਾਂ ਕਰ ਦੇ ਤੇ ਲੈ ਮੈਂ ਤੇ 8-10 ਦਿਨਾਂ ਦੇ ਵਿੱਚ ਵਿਆਹ ਰਚਾ ਦੇਣਾ, ਤੈਨੂੰ ਮੇਰਾ ਪਤਾ ਹੀ ਹੈ। ਆਹੋ। ਆਹੋ, 8-10 ਦਿਨਾਂ ਦੇ ਵਿੱਚ ਮੈਂ ਤੇਰਾ ਵਿਆਹ ਕਰ ਦੇਣਾ। ਪੈਸਾ ਤੇ ਤੇਰੇ ਭਾਈਏ ਦੇ ਅਕਾਊਂਟ 'ਚ ਬੜਾ ਆ, ਉਹ ਮੁੰਡਾ ਵੀ ਉਹਦੇ ਅਕਾਊਂਟ 'ਚ ਹੀ ਪਾਉਂਦਾ, ਪੁੱਤਾਂ ਦੀ ਕਮਾਈ ਬੜੀ ਆ। ਅਸੀਂ ਤੇ ਗੱਡੀ ਵੀ ਦੇਵਾਂਗੇ ਨਾ, ਵਧੀਆ ਗੱਡੀ ਜਿਹੜੀ ਹੁਣ ਚੱਲੀ ਹੋਈ ਉਹ ਦੇਵਾਂਗੇ, ਤਾਂ ਵੀ ਪੈਸਾ ਨੀ ਮੁੱਕਦਾ। ਵਿਆਹ ਅਸੀਂ ਕਰਾਂਗੇ ਸ਼ਾਨਦਾਰ ਪੈਲਸਾਂ ਦੇ ਵਿੱਚ ਤੇ ਪੈਸਾ ਤੇ ਫਿਰ ਵੀ ਨੀ ਮੁੱਕਦਾ, ਪੈਸਾ ਬੜਾ ਹੈ। ਇਹ ਤੇ ਕੋਈ ਗੱਲ, ਭਾਵੇਂ ਅਸੀਂ ਹੁਣ ਅੱਜ ਵਿਆਹ ਰਚਾ ਲਈਏ ਨਾ ਛਿੰਦੇ ਅੱਜ, ਤੇ ਸਾਡੇ ਕੋਲ ਪੈਸਾ ਬਹੁਤ ਆ। ਆਹੋ, ਹਾਂ, ਬਸ ਕੁੜੀ ਦਾ ਹੀ ਆ, ਮੰਨ ਜਾਵੇ ਬਸ, ਕੁੜੀ ਤੱਕ ਗੱਲ ਹੋ ਜਾਵੇ। ਤੂੰ ਵੀ ਜਾਇਆ ਕਰ ਗੁਰਦੁਆਰਾ ਸਾਹਿਬ ਦੇ ਵਿੱਚ, ਹੈਂ, ਅਰਦਾਸ ਅਰਦੂਸ ਕਰਾਇਆ ਕਰ, ਕੁੜੀ ਮੰਨ ਜਾਵੇ, ਠੀਕ ਹੈ? ਆਹੋ, ਚੱਲ ਅੱਛਾ, ਹੁਣ ਕਹੇਗੀ ਮੰਮੀ ਪਤਾ ਨੀ ਕਿੱਧਰ ਚਲੀ ਗਈ ਆ, ਮੈਂ ਚਲੀ ਆ ਘਰ। ਹੁਣ ਤੂੰ ਅਜੇ ਮੈਨੂੰ ਫੋਨ ਨਾ ਕਰੀਂ, ਮੈਂ ਹੀ ਤੈਨੂੰ ਆਪੇ ਕਰਾਂਗੀ। ਆਹ।
ਲੈ ਭਾਂਡੇ ਮਾਂਜਦੀ ਮੇਰੀ ਸਿਆਣੀ ਧੀ, ਹੈਂ? ਚੱਲ ਮਾਂਜ ਲਾ, ਮਾਂਜ ਲਾ, ਮਾਂਜ ਲਾ, ਮਾਂਜ, ਮਾਂਜ।
ਕਿਉਂ, ਕੀ ਹੋਇਆ ਮੰਮਾ?
ਸਿਆਣੀ ਧੀ ਮੇਰੀ ਭਾਂਡੇ ਮਾਂਜਣ ਡਈ ਹੈ। ਹੋਰ ਮੇਰੀ ਧੀ ਨੂੰ ਪਤਾ ਹੈ ਵੀ ਕੰਮ ਕਾਰ ਹੁਣ ਮੈਂ ਸਿਖਾਉਂਦੀ ਰਹਿਨੀ ਆ ਨਾ। ਮੇਰੀ ਧੀ ਨੂੰ ਪਤਾ ਵੀ ਮੇਰੀ ਮਾਂ ਨੇ ਹੁਣ ਮੇਰਾ ਵਿਆਹ ਕਰ ਦੇਣਾ।
ਮੰਮਾ, ਤੁਸੀਂ ਵਿਆਹ ਵੀ ਹੁਣ ਕੀ ਕਰਨੇ? ਮੈਂ
ਕਰ ਦੇਣਾ। ਤੇ ਭਾਂਡੇ ਮਾਂਜ, ਭਾਂਡੇ ਮਾਂਜ।
ਮੇਰੇ ਨਾਲ ਇਸ ਬਾਰੇ ਗੱਲ ਨਾ ਕਰੋ।
ਕਿਉਂ ਨਾ ਕਰਾਂ, ਕਿਉਂ ਨਾ ਕਰਾਂ? ਪਤਾ ਮੇਰੀ ਧੀ ਨੂੰ ਵੀ ਮੇਰੀ ਮਾਂ ਨੇ ਨਾ ਹੁਣ ਮੇਰਾ ਵਿਆਹ ਕਰ ਦੇਣਾ ਆ।
ਇਸ ਬਾਰੇ ਮੇਰੇ ਨਾਲ ਨਾ ਬੋਲਣਾ ਤੁਹਾਡੇ।
ਕਿਉਂ?
ਨਾਲ ਮੇਰੇ ਨਾਲ
ਕਾਹਤੋਂ? ਹੈਂ? ਹੁਣ ਮੈਂ ਆਪਣੀ ਧੀ ਨੂੰ ਨਾ ਤੇਲ ਲਿਆ ਕੇ ਦੇਣੀ ਆ ਮਹਿੰਗਾ ਜਿਹਾ, ਹੈਂ? ਆਹੋ, ਮਹਿੰਗਾ ਜਿਹਾ ਤੇਲ ਲਿਆ ਕੇ ਦੇਣੀ ਆ, ਵਾਲ ਵੱਡੇ ਹੋ ਜਾਣਗੇ। ਪਤਾ ਮੇਰੀ ਕੁੜੀ ਨੂੰ ਵੀ ਮੰਮੀ ਤੇ ਹੁਣ ਮੇਰੇ ਨਾ ਵਿਆਹ ਸ਼ਾਦੀ ਦੇ ਮਗਰ ਪਈ ਆ। ਮਾਂਜ ਭਾਂਡੇ, ਹੈਂ? ਭਾਂਡੇ ਮਾਂਜ ਤੇ ਬਣਾਉਣਾ ਕੀ ਆ, ਭੱਜ ਕੇ ਬਣਾ ਲੈ।
ਮੈਂ ਨਹੀਂ ਬਣਾਉਣਾ, ਉਹ ਪਿਆਜ਼ ਕੱਟੇ ਪਏ, ਮੈਂ ਬਣਾਉਣਾ।
ਨਾ ਤੂੰ ਬਣਾ, ਰੋਟੀ ਸਿੱਖ। ਹੋਰ ਛੁੱਟੀਆਂ ਛੁੱਟੀਆਂ ਦੇ ਵਿੱਚ ਮੈਂ ਸਾਰਾ ਕੰਮ ਸਿਖਾ ਦੇਣਾ, ਹੈਨਾ?
ਮੰਮਾ, ਤੁਸੀਂ ਅੱਜ ਫੇਰ ਉਹੀ ਗੱਲਾਂ ਕਰਨ ਡਏ ਹੋ।
ਨਹੀਂ, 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 ਕਿਹੜਾ ਗੱਲਾਂ ਕਰਨੀ ਮੈਂ? ਰੁੱਸੀ ਨਾ ਰਿਹਾ ਕਰ ਮੇਰੇ ਨਾਲ, ਖੁਸ਼ ਰਿਹਾ ਕਰ। ਮਾਵਾਂ ਧੀਆਂ ਥੋੜਾ ਆਪਾਂ ਸਹੇਲੀਆਂ ਸਹੇਲੀਆਂ।
ਮੈਂ ਬੁਲਾਣਾ ਹੀ ਨਹੀਂ ਤੁਹਾਨੂੰ।
ਕਿਉਂ ਨਹੀਂ ਬੁਲਾਉਣਾ ਤੂੰ ਮੈਨੂੰ? ਸਹੇਲੀਆਂ ਵਾਂਗੂ ਰਿਹਾ ਕਰ।
ਬੁਲਾਣਾ ਹੀ ਨਹੀਂ।
ਹੈਨਾ? ਆਹੋ।
ਕਿਉਂ ਮੈਨੂੰ ਬੁਲਾਉਂਦੇ ਜੀ? ਨਾ ਬੁਲਾਵੋ।
ਕਿਉਂ ਨਾ ਬੁਲਾਵਾਂ?
ਹਾਂ। ਤੁਹਾਨੂੰ ਨਹੀਂ ਪਤਾ ਕਿਉਂ ਨਾ ਬੁਲਾਵਾਂ?
ਹਾਂ।
ਉਹਨੂੰ ਤੇ ਕਹਿੰਦੇ ਨੂੰ ਨਹੀਂ ਸ਼ਰਮ ਆਈ ਮਾਮੇ ਨੂੰ, ਤੇ ਤੁਹਾਨੂੰ ਸੁਣਦਿਆਂ ਨੂੰ ਨਹੀਂ ਆਈ ਸ਼ਰਮ।
ਲੈ, ਲੈ, ਐ ਨਹੀਂ ਕਹੀਦਾ ਹੁੰਦਾ।
ਚਾਚੀ ਹੈ, ਚਾਚੀ ਸਿਰ ਸੁੱਟ ਕੇ ਬੈਠੀ ਹੈ ਜਾਣ ਕੇ, ਸਾਰਾ ਪਤਾ ਹੈ ਚਾਚੀ ਨੂੰ, ਸਾਰੇ ਰਲੇ ਆ। ਇਹ ਵਿੱਚੇ ਸਾਰਾ ਮੈਨੂੰ ਪਤਾ ਲੱਗ
ਕੋਈ ਨੀ ਰਲਿਆ ਰੁਲਿਆ, ਐਵੇਂ ਫਾਲਤੂ ਦੀਆਂ ਗੱਲਾਂ ਕਰਨੀ ਹੈ ਤੂੰ। ਤੇਰਾ ਮਾਮਾ ਸੁਣ ਲੂ ਵੀ ਆਹ ਕੁਝ ਚਰਮ ਚੁਰਮ ਦੱਸਣ ਡਈ ਆ, ਤਾਂ ਕਹੇਗਾ ਕਿੱਡੀ ਕੁੜੀ ਹੈ, ਜ਼ਬਾਨ, ਕੁੜੀ ਦੀ ਜ਼ਬਾਨ ਕਿੱਡੀ ਹੈ।
ਮੇਰੀ ਜ਼ਬਾਨ ਨਹੀਂ ਹੈਗੀ। ਚਾਚੀ ਚਾਚੀ ਆਪਣੀ ਕੁੜੀ ਦਾ ਕਰਾ ਲੂ।
ਟੂਟੀ ਬੰਦ ਕਰ।
ਮੇਰੇ ਵੱਲ ਹੋਏ ਸਾਰੇ ਜਾਣੇ।
ਚੱਲ ਅੱਛਾ, ਕਰ ਮਨ ਮਰਜ਼ੀਆਂ ਆਪਣਾ। ਵੇਖਦੀ।
ਮੈਂ ਬੁਰਾ ਕਰਦੀ ਪਈ ਹਾਂ ਕਿ ਆਪਣੀਆਂ ਮਨ ਮਰਜ਼ੀਆਂ ਕਰ। ਹਾਂ, ਮੈਂ ਤਾਂ ਪਾਪਾ ਨੂੰ ਹੀ ਦੱਸ ਦੇਣਾ ਬਸ। ਇਹ ਕੀ ਗੱਲ ਕਰਦੇ, ਮਨ ਮਰਜ਼ੀਆਂ ਕਰਦੇ ਆ। ਹਾਂ, ਮੈਂ ਕੀ ਮਨ ਮਰਜ਼ੀਆਂ ਕਰਨੀ? ਮੈਂ ਕੋਈ ਮਨ ਮਰਜ਼ੀ ਨਹੀਂ ਕਰਨੀ, ਠੀਕ ਆ? ਆ ਇਹ ਸਬਜ਼ੀ ਆਪਣੀ ਬਣਾ ਲਓ।
ਮੈਂ ਲੰਮੇ ਪੈ ਜੂੰਗੀ।
ਮੈਂ ਨਹੀਂ ਤੁਹਾਡੇ ਨਾਲ ਬੋਲਦੀ। ਆਪਣੀ ਕੁੜੀ ਦਾ ਕਰਾ ਦੂੰ ਮਾਮਾ, ਉਹਦੇ ਨਾਲ ਏਦਾਂ ਹੋਇਆ ਆ। ਆਪਣੀ ਬੋਲਦਾ ਸਾਰਾ।
ਕੁੜੀ ਨੇ ਤੇ ਮੇਰਾ ਸਿਰ ਪੀੜ ਈ ਕਰਾ ਦਿੱਤਾ। ਇੱਕ ਤੇ ਮੈਨੂੰ ਵਿਆਹ ਦੀ ਟੈਨਸ਼ਨ ਸੀਗੀ, ਦੂਜੀ ਮੈਨੂੰ ਆਹ ਟੈਨਸ਼ਨ ਪੈ ਗਈ ਆ। ਸਿਰ ਮੇਰਾ ਹੋਇਆ, ਜਿੰਨਾ ਚਿਰ ਕੁੜੀ ਹਾਂ ਕਰ ਦੇਵੇ ਤੇ ਮੇਰਾ ਸਿਰ ਹੁਣੇ ਹਲਕਾ ਹੋ ਜਾਏਗਾ, ਪਰ ਹਾਂ ਨਹੀਂ ਕਰਦੀ। ਅਜੇ ਤੇ ਮੇਰੇ ਗਲ ਪੈਣ ਨੂੰ ਆਉਂਦੀ।
ਹੈਲੋ, ਕਰੋ ਫੋਨ ਉਹਨਾਂ ਨੂੰ।
ਕਿਹਨਾਂ ਨੂੰ?
ਕਰੋ, ਜਿਹਦੇ ਨਾਲ ਗੱਲ ਗੁੱਲ ਕਰਦੇ ਹੋ ਰਿਸ਼ਤੇ ਬਾਰੇ, ਮੈਂ ਨਹੀਂ ਕਰਾਣਾ।
ਨਹੀਂ ਤੂੰ ਚੁੱਪ ਕਰ ਜਾ ਨੀ, ਚਪੇੜਾਂ ਖਾ ਲੇਂਗੀ ਮੇਰੇ ਕੋਲ। ਤੈਨੂੰ ਨੀ ਪਤਾ ਤੇਰੀ ਮਾਂ ਗਮ ਨਾਲ ਬਿਮਾਰ ਹੋਈ ਆ?
ਹਾਏ ਹੋਏ ਮੇਰੇ।
ਸਿਰ ਮੇਰਾ ਅੱਗੇ ਪੀੜ ਹੋਰ।
ਵਿਆਹ ਦੀ ਸ਼ਾਪਿੰਗ।
ਪਹਿਲਾਂ ਪਹਿਲਾਂ ਉਹ ਉਦੋਂ ਬਿਮਾਰ, ਉਦੋਂ ਮੈਂ ਸ਼ਾਪਿੰਗਾਂ ਕਰ ਕਰਕੇ ਬਿਮਾਰ ਹੋ ਗਈ, ਹੁਣ ਮੈਂ ਦੂਜੀ ਸ਼ਾਇਦ ਟੈਨਸ਼ਨ ਇਹ ਛੇੜ ਲਈ ਆ। ਮੈਂ ਤੇਰਾ ਮਾੜਾ ਕਰਨ ਡਈ ਆ ਤੇ ਤੇਰਾ ਕਰਨਾ ਹੀ ਆ। ਪਟਿਆਲਾ ਲੱਭਣਾ। ਹਾਂ, ਪੁੱਠੇ ਕੰਮ ਕਰਦੀ ਆ। 100 ਕਿੱਲੇ ਦੇ ਮਾਲਕ ਨੇ, ਕਿਤੇ ਜ਼ਿਮੀਂਦਾਰ ਮਾੜੇ ਹੁੰਦੇ ਨੇ? ਨਹੀਂ, ਜ਼ਿਮੀਂਦਾਰਾਂ ਦੀਆਂ ਤੇ ਜ਼ਿੰਦਗੀਆਂ ਨੇ। ਹੈਂ? ਜ਼ਿਮੀਂਦਾਰ ਘਰ ਦੇ ਵਿੱਚ ਨਵਾਂ ਪੁਰਾਣਾ ਖਾਂਦੇ ਨੇ, ਦੁੱਧ, ਦਹੀਂ, ਹਰ ਚੀਜ਼ ਉਹਨਾਂ ਦੇ ਘਰਾਂ 'ਚ, ਸਾਗ ਸਬਜ਼ੀਆਂ ਉਹਨਾਂ ਦੇ ਘਰਾਂ 'ਚ।
ਬਸ ਤੁਸੀਂ ਤਾਂ ਕਹਿੰਦੇ ਜੋ ਨਾ ਪੈਸੇ ਵੀ ਮੰਗਦੇ, ਹੁਣ ਪੈਸੇ, ਆਪਣੇ ਪੈਸੇ ਕਿੱਧਰ ਗਏ? ਵਿਆਹ ਤੇ ਪੈਸੇ ਰੱਖਣ ਦੇ ਜੋ ਮੇਰਾ ਤੇ ਪੈਸੇ।
ਤੈਨੂੰ ਮੇਰੇ ਪੈਸਿਆਂ ਨਾਲ ਕੀ ਲੱਗੇ ਨੀ?
ਬਸ ਹੁਣ ਦੂਜਿਆਂ ਕੋਲ ਮੰਗਣੇ ਸ਼ੁਰੂ ਕਰ।
ਜੇ ਮੈਂ ਤੈਨੂੰ ਕਿਹਾ ਪਿਓ ਨੂੰ ਕਹਿ ਲਾ ਵੀ ਥੋੜੇ ਬਹੁਤੇ, ਪਿਓ ਨੂੰ ਨਹੀਂ ਕਹਿੰਦੀ, ਨਾ ਭਰਾ ਨੂੰ। ਭਰਾ ਨੂੰ ਤੂੰ ਅੱਧੀ ਜ਼ਬਾਨ ਨਾਲ ਕਹਿ ਦੇ ਨਾ ਬਾਹਰੋਂ ਵੀ ਵੀਰੇ ਮੈਨੂੰ ਇੰਨੇ ਪੈਸੇ ਚਾਹੀਦੇ ਨੇ।
ਦੱਸਣਾ ਕਿ ਹੁਣ ਕੀ।
ਤੇ ਉਹਨੇ ਤੈਨੂੰ ਝੱਟ ਪਾ ਦੇਣੇ ਨੇ, ਪਰ ਤੂੰ ਤੇ ਟਕਾ ਨਹੀਂ ਦਾਗਦੀ।
ਮੈਂ ਤੇ ਸਾਰੀਆਂ ਵੀਰੇ ਨੂੰ ਗੱਲਾਂ ਦੱਸ ਦੇਣੀ ਵੀ ਇੱਥੇ ਤੇ ਰਿਸ਼ਤੇ ਦੀਆਂ ਗੱਲਾਂ ਬਾਤਾਂ ਚੱਲਣ ਲੱਗ ਗਈਆਂ।
ਤੇ ਰਿਸ਼ਤੇ ਨੂੰ ਕੀ? ਉਹਦਾ ਵੀ ਤੇ ਮੈਂ ਕਰਨਾ ਹੀ ਆ।
ਵੀਰੇ ਦਾ।
ਪਹਿਲੇ ਤੈਨੂੰ ਫਾਹੇ ਲਾਵਾਂਗੀ।
ਫਾਹੇ ਲਾਵਾਂਗੀ।
ਤੂੰ ਕੱਟਣ ਡਈ ਆ ਉਹਦੇ ਨਾਲ, ਜਿਹੜੀ ਬਗਾਨੀ ਧੀ ਆਉਂਦੀ ਉਹਦੇ ਨਾਲ। ਪਹਿਲੇ ਤੈਨੂੰ ਫਾਹੇ ਲਾ ਕੇ ਫੇਰ ਹੀ ਮੁੰਡੇ ਦਾ ਕਰਾਂਗੀ।
ਮੈਨੂੰ ਨੀ ਕੁਛ ਕਹਿੰਦੀ।
ਨੂੰਹ ਮੈਂ ਫੇਰ ਹੀ ਲਿਆਵਾਂਗੀ ਘਰੇ।
ਤੁਹਾਨੂੰ ਦੇਖੇਗੀ ਕਿ ਕੀ ਕਰਦੀ ਆ।
ਮੈਨੂੰ ਨੀ ਕੁਛ ਕਹਿੰਦੀ ਮੇਰੀ ਨੂੰਹ, ਮੈਂ ਸਾਰੇ ਕੰਮ ਨੂੰਹ ਨੂੰ ਆਪਣੇ ਵਾਲੇ ਸਿਖਾ ਦੇਣੇ ਨੇ।
ਹਾਂ।
ਹੈਂ, ਤੇ ਉਹ ਮੈਨੂੰ ਕੀ ਕਹਿ ਦੂਗੀ?
ਕਹਿੰਦੇ ਜੋ ਨਾ, ਮੇਰੀ ਧੀ ਮੇਰੇ ਕੋਲ ਗੱਲਾਂ ਸਿੱਖ ਕੇ ਜਾਏਗੀ, ਉਹਦੀ ਵੀ ਮਾਂ ਨੇ ਕੁਛ ਸਿਖਾ ਕੇ।
ਨਹੀਂ, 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 ਮੈਂ ਆਪਣੀ ਨੂੰਹ, ਮੇਰੀ ਇੱਕ ਨੂੰਹ ਹੋਣੀ ਆ, ਮੈਂ ਸਭ ਜੋ ਕੰਮ ਸਾਰੇ ਸਿਖਾ ਦੇਣੇ ਆ। ਮੁੰਡਾ ਮੇਰਾ ਕਮਾਈ ਵਾਲਾ, ਮੈਂ ਕਹਿਣਾ ਪੁੱਤ ਕੋਈ ਨਾ, ਬੰਦਿਆਂ ਤੋਂ ਥੋੜਾ ਜਿਹਾ ਸਾਈਡ ਤੇ ਪੈਸਾ ਰੱਖੀਦਾ ਹੁੰਦਾ ਤੇ ਵਰਤੀ ਖਰਚੀਦਾ ਹੁੰਦਾ, ਸਾਰਾ ਭੇਤ ਨਹੀਂ ਬੰਦੇ ਨੂੰ ਦੇਈਦਾ।
ਆ ਜਿੱਦਾਂ ਹੁਣ ਸਾਰੇ ਪੈਸੇ ਚਾੜਤੇ ਆ ਨਾ।
ਆਹੋ।
ਉਹ ਤੇ ਮੈਂ ਹੀ ਸੀ ਨੂੰਹ ਆ।
ਨਹੀਂ, ਬੰਦਾ ਤੇ ਉਹਦਾ ਨਹੀਂ ਬਣਿਆ ਸੀ ਜਿਹਨੇ ਪੈਰਾਂ ਤੇ ਖੀਰ ਰਿੰਨ ਕੇ ਖਵਾਈ ਸੀ।
ਕਹਿ ਦੇਣਾ ਬਸ।
ਨਹੀਂ, ਕੀ ਕਹਿ ਦੇਣਾ ਤੂੰ ਵੀਰੇ ਨੂੰ? ਜਾ ਉੱਠ ਕੇ ਮੇਰੇ ਕੋਲ ਚਲੀ ਜਾ।
ਕੀ ਉੱਠ ਕੇ ਚਲੀ ਜਾ?
ਚਲੀ ਜਾ ਮੇਰੇ ਕੋਲ, ਮੈਂ ਤੈਨੂੰ ਕਿਹਾ ਈ। ਚੱਲ।
ਮੈਂ ਵੀ ਮਾਮੇ ਹੁਣਾਂ ਕੋਲ ਚਲੀ ਜਾਣਾ।
ਜਾ, ਚਲੀ ਜਾ, ਜਾ।
ਆਪਣੇ ਮਾਮੇ।
ਮਾਮੇ ਵਾਲੀ ਤੇਰੀ ਜ਼ਬਾਨ ਉੱਥੇ ਰਹਿਣ ਡਈ ਆ।
ਕਿਆ ਲੱਭਣਗੇ ਆਪਣੇ ਮਾਮਿਆਂ ਨੂੰ, ਹੁਣ ਮੈਂ ਕਰਾਂਗੀ ਨਾ ਫੋਨ ਫਿਰ।
ਆਪਣੇ ਮਾਮਿਆਂ ਨੂੰ ਕਰੇਂਗੀ ਤੂੰ। ਆਹੋ, ਜਾ। ਕਿੰਨੇ ਕਿਵੇਂ ਲੜਦੀ ਐ ਇਹ, ਕੱਟਣ ਦੇ ਦੱਸ ਮੇਰੀ ਨੂੰਹ ਨਾਲ। ਇਹਨੂੰ ਪਹਿਲੋਂ ਦਫਾ ਕਰਕੇ ਫੇਰ ਹੀ ਨੂੰਹ ਲਿਆਵਾਂਗੀ।
ਐਡੀ ਨਿਕੰਮੀ ਆ ਕਿ ਮਾਮਿਆਂ ਨੂੰ ਕੀ ਦੱਸਾਂਗੀ? ਮੇਰੇ ਮਾਮੇ ਨੂੰ ਕਹਿ ਦੇਣਾ ਵੀ ਤੁਸੀਂ ਤੇਰੇ ਮਾਮੇ ਸਕੇ, ਚੱਲ ਉਹ ਮੇਰੀ ਜਠਾਣੀ ਦਾ ਭਰਾ ਆ, ਉਹ ਵੀ ਮੇਰਾ ਸਕਾ ਹੀ ਆ, ਸਕਿਆਂ ਨਾਲੋਂ ਵੀ ਉੱਤੇ ਹੀ ਆ। ਵੀ ਚੱਲ ਜੋ ਰਿਸ਼ਤਾ ਮੰਗਦਾ ਤੇ 100 ਕਿੱਲਾ ਉਹਨਾਂ ਦੀ ਜ਼ਮੀਨ ਆ। ਕੋਈ ਮਾੜੀ ਗੱਲ ਹੈ? ਕੋਈ ਮਾੜੇ ਤਾੜੇ ਬੰਦੇ ਨੇ, ਆੜ੍ਹਤੀ ਉਹਨਾਂ ਦੇ ਖਰੀਦੇ ਹੋਏ ਆ। ਐਡੀ ਜ਼ਬਾਨ ਕੱਢਦੀ, ਐਡੀ ਜ਼ਬਾਨ ਕੱਢਦੀ ਹੈ। ਜਾਨੀ ਆ ਤਾਈ ਵੱਲ, ਚਾਚੀ ਵੱਲੇ। ਚਾਚੀ ਵੱਲੇ ਜਾ ਕੇ ਮੈਂ ਕਹਿੰਨੀ ਆ, ਉਹਨੂੰ ਤਾਂ ਪਤਾ ਹੀ ਆ, ਉਹ ਤਾਂ ਕਹਿੰਦਾ ਹੀ ਆ ਵੀ ਹੋਵੇ ਇੱਧਰੋਂ ਤੇ ਜੋ ਇਹਨਾਂ ਨੇ ਦੇਣਾ ਲੈਣਾ, ਇੰਨਾ ਕੁਛ ਅਸੀਂ ਦੇਣਾ, ਪੂਰਾ ਪੂਰਾ ਸੈੱਟ ਇਹਨੂੰ ਪਾਉਣਾ ਆ। ਇਹਦੀ ਸੱਸ ਦਾ ਸੈੱਟ ਬਣਾ ਕੇ ਰੱਖਿਆ ਆ ਕਿ ਇਹਦਾ ਪਿਓ ਕਹਿੰਦਾ ਮੈਂ ਆਪਣੀ ਧੀ ਨੂੰ ਬੜਾ ਕੁਛ ਦੇ ਕੇ ਤੋਰਨਾ ਆ, ਤੇ ਮੁੰਡੇ ਦਾ ਤੇ ਬਥੇਰਾ ਕੁਛ ਆ, ਤੇ ਧੀ ਨੇ ਤੇ ਜਿਹੜਾ ਲੈ ਜਾਣਾ ਉਹੀ ਲੈ ਜਾਣਾ। ਗੱਡੀ ਅਸੀਂ ਦੇਣੀ ਆ ਇਹਨੂੰ, ਸੈੱਟ ਪਾਉਣਾ ਆ, ਉਹਨੂੰ ਮੁੰਦਰੀ ਪਾਉਣੀ ਆ ਕੁੜਮ ਨੂੰ, ਬੜੇ ਲੱਲੇ ਭੱਬੇ ਅਸੀਂ ਲਾਉਣੇ ਨੇ। ਤੇ ਇਹ ਮੈਂ ਉਹਦੀ ਜਠਾਣੀ ਮੇਰੀ ਕਹਿਣ ਡਈ ਆ, ਦਰਾਣੀ, ਵੀ ਚੱਲ ਮੇਰਾ ਹੀ ਭਤੀਜਾ ਇੱਧਰ ਆ ਜਾਵੇ ਵਿਆਹਿਆ, ਤੇ ਮੈਂ ਉਹਨੂੰ ਕਹਿੰਦੀ ਆ ਵੀ ਤੂੰ ਇੰਜ ਕਰ ਸ਼ਿੰਦੇ ਨੂੰ ਕੋਈ ਝੱਟ ਪੱਟ ਚੁੰਨੀ ਚੜਾ ਤੇ ਇਹਨੂੰ ਲੈ ਜਾ ਮੇਰੇ ਮਗਰੋਂ, ਤੇ ਨਾਲੇ ਲੱਥੂਗੀ ਬਲਾ ਏ ਕਿ ਮੇਰਾ ਸਾਰਾ ਧਿਆਨ ਰੱਖਦੀ ਹੈ। ਮੰਮੀ ਤੂੰ ਇੱਥੇ ਵਰਤ ਦਿੱਤੇ, ਡੈਡੀ ਨੇ ਤੈਨੂੰ ਆਹ ਦਿੱਤੇ, ਇੰਨੇ ਪੈਸੇ ਦਿੱਤੇ, ਫਲਾਣ ਦਿੱਤੇ, ਤੇ ਧਿਆਨ ਤੇ ਨਾ ਕਰੂਗੀ। ਅੱਗੋਂ ਨੂੰਹ ਆਏਗੀ ਤੇ ਨੂੰਹ ਨੂੰ ਸਾਰੀ ਗੱਲ ਮੈਂ ਸਿਖਾ ਦੇਣੀ ਹੈ। ਨੂੰਹ ਮੇਰੀ ਨੇ ਮੇਰੇ ਕਹਿਣੇ ਮੰਨ ਜਾਣਾ ਕਿ ਉਹਨੂੰ ਪੈ ਦੇਣਾ ਪੈਸਾ। ਮੈਂ ਕਹਿਣਾ, ਕੋਲ ਪੁੱਤ ਤੂੰ ਇਸ ਤਰ੍ਹਾਂ ਨਹੀਂ ਤੇ ਇੰਜ ਵਰਤ, ਇਸ ਤਰ੍ਹਾਂ ਨਹੀਂ ਤੇ ਇੰਜ ਵਰਤ। ਜੇ ਤੈਨੂੰ ਪੈਸਾ ਫੜਾਉਂਦਾ ਈ ਤੇ ਤੂੰ ਜਿੱਥੇ ਮਰਜ਼ੀ ਵਰਤ ਖਰਚ, ਪੂਰਾ ਭੇਤ ਨਾ ਦਈਂ ਮੁੰਡੇ ਮੇਰੇ ਨੂੰ। ਠੀਕ ਹੈ, ਮੈਂ ਜਾਨੀ ਆ ਉਹਦੇ ਘਰ।